ਬਹੁਤ ਕ੍ਰਿਸਪੀ ਜਿਹਾ ਟਾਈਟਲ ਹੈਗਾ ਮੈਂ ਸੱਸ ਕੁੱਟਣੀ ਦੋ ਦਾ।
ਇਹ ਰਿਸ਼ਤਾ ਵੀ ਬੜਾ ਕ੍ਰਿਸਪੀ ਹੈ ਜੀ, ਕੱਲਾ ਟਾਈਟਲ ਹੀ ਨਹੀਂ ਕ੍ਰਿਸਪੀ। ਔਰ ਇਹ ਰਿਸ਼ਤਾ ਜਦੋਂ ਘਰਾਂ ਦੇ ਵਿੱਚ ਨਿਭਦਾ ਹੈ ਤੇ ਉਹਦੇ 'ਚ ਵੀ ਬੜੀ ਕ੍ਰਿਸਪੀ ਕ੍ਰਿਸਪੀ ਚੀਜ਼ਾਂ ਹੁੰਦੀਆਂ।
ਇਹ ਵਧੀਆ ਬੌਂਡਿੰਗ ਹੈ, ਵਧੀਆ ਰਿਲੇਸ਼ਨ ਹੈ ਐਂਡ ਮੈਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਦੀਆਂ ਸੱਸਾਂ ਤਾਂ ਕਾਫੀ ਚੇਂਜ ਹੋ ਚੁੱਕੀ ਹੈ ਔਰ ਟਿਪੀਕਲ ਜਿਹੜਾ ਸੱਸ ਤੇ ਨੂੰਹਾਂ ਵਾਲਾ ਰਿਲੇਸ਼ਨ ਸੀਗਾ, ਕਾਫੀ ਬੈਟਰਮੈਂਟ ਹੋਇਆ ਹੈ ਹੁਣ ਤਾਂ। <laughs> ਸਾਡੀ ਫਿਲਮ 'ਚ ਤਾਂ ਬਿਲਕੁਲ ਬੌਂਡਿੰਗ ਨਹੀਂ ਰਹੀ, ਔਨ ਸਕਰੀਨ ਤਾਂ ਬਿਲਕੁਲ ਵੀ ਨਹੀਂ ਹੈ। Yes, off screen by God's grace ਅੱਛੀ ਬੌਂਡਿੰਗ ਹੈ।
ਉਹ ਉੱਥੇ ਬੈਠਦੀ ਸੀ ਤੇ ਮੈਂ ਇਹਦੇ ਵੱਲ ਵੇਂਹਦੀ ਵੀ ਸੀ, ਮੈਂ ਖੋ ਹੀ ਜਾਣਾ ਤੈਨੂੰ ਨਾ ਮੈਂ, ਪਤਾ ਨਹੀਂ ਕਿਉਂ, ਮਤਲਬ ਇੰਜ ਸੀਗਾ। ਉਹ ਵਾਈਫ ਸੀ ਇਹੋ ਜਿਹੀਆਂ, ਸਾਨੂੰ ਇੰਜ ਲੱਗਦਾ ਸੀ ਕਿ ਸੱਚੀ ਮੁੱਚੀ ਦੁਸ਼ਮਣੀ ਆ ਵੀ ਚੱਕ ਦੋ ਕਿਸੇ ਤਰੀਕੇ ਵੀ ਚੱਕੀ ਜਾਂਦੀ। ਤੇ ਦੇਖੋ ਵੀ ਜਿਹੜੇ ਤੇ ਲੋਕ ਇਹ ਸੋਚਦੇ ਨੇ ਵੀ ਸਾਡੇ ਘਰਾਂ 'ਚ ਸਿਆਪੇ ਪੈ ਰਹਿਣ, ਲੜਾਈਆਂ ਹੁੰਦੀਆਂ ਰਹਿਣ, ਲੋਕੀ ਕੋਠਾਂ ਦੇ ਉੱਤੇ ਚੜ੍ਹ ਕੇ ਛਤਰੀਆਂ ਲੈ ਲੈ ਕੇ ਵਿਹੜਿਆਂ ਦੇ ਵਿੱਚ ਵੇਂਹਦੇ ਰਹਿਣ ਵੀ ਕਿਆ ਨਜ਼ਾਰਾ ਲੱਗਾ ਵਾ, ਲੜਾਈਆਂ ਹੋਣ ਡਈਆਂ ਨੇ, ਉਹ ਤੇ ਬਿਲਕੁਲ ਫਿਲਮ ਨਾ ਵੇਖਣ ਜਾਇਓ, ਕਿਉਂਕਿ ਜੇ ਤੁਸੀਂ ਵੇਖਣ ਚੱਲ ਗਏ ਤਾਂ ਤੁਸੀਂ ਬਦਲ ਕੇ ਆ ਜਾਣਾ, ਫਿਰ ਇਹ ਲੜਾਈਆਂ ਬੰਦ ਹੋ ਜਾਣੀਆਂ, ਫਿਰ ਇਹ ਤਮਾਸ਼ੇ ਬੰਦ ਹੋ ਜਾਣੇ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਬੰਦ ਹੋ ਜਾਣ ਤੇ ਫਿਰ ਜਾਓ ਮੇਰੇ ਵੀਰ ਵੇਖੋ। ਤੇ ਹੁਣ ਆਹ ਵਾਲੀ ਫਿਲਮ ਦੇ ਵਿੱਚ ਤੇ ਉਹ ਤੋਂ ਵੀ ਤਾਂ ਤਾਂ ਚੜ੍ਹਦੇ ਤੋਂ ਚੜ੍ਹਦਾ ਕੰਮ ਆ।
ਨੀ ਮੈਂ ਸੱਸ ਕੁੱਟਣੀ ਦੀ ਵੱਡੀ ਕਾਮਯਾਬੀ ਤੋਂ ਬਾਅਦ ਅੱਜ ਨੀ ਮੈਂ ਸੱਸ ਕੁੱਟਣੀ ਦੋ ਜਿਹੜੀ ਕਿ ਉਹ ਫਿਲਮ ਰਿਲੀਜ਼ ਹੋ ਚੁੱਕੀ ਹੈ, ਸਿਨੇਮਾ ਘਰਾਂ ਵਿੱਚ ਲੋਕ ਪਹੁੰਚ ਰਹੇ ਨੇ ਤੇ ਅੱਜ ਫਿਲਮ ਦੀ ਸਟਾਰ ਕਾਸਟ ਵੀ ਮੇਰੇ ਨਾਲ ਮੌਜੂਦ ਨੇ। ਮੈਮ Anita Devgan ਨੇ, ਤਨਵੀ ਨਾਗੀ ਨੇ, ਤਾਂ ਮੇਰੇ ਜੇ ਇੱਧਰ ਗੱਲ ਕਰ ਲਈਏ ਤਾਂ ਮਹਿਤਾਬ ਵਿਰਕ ਵੀ ਇੱਥੇ ਮੌਜੂਦ ਨੇ। ਤਾਂ ਪਹਿਲਾਂ ਮੈਮ ਨਾਲ ਗੱਲ ਕਰ ਲੈਂਦੇ ਹਾਂ, Anita Devgan ਮੈਮ ਨਾਲ। ਮੈਮ, ਬਹੁਤ ਕ੍ਰਿਸਪੀ ਜਿਹਾ ਟਾਈਟਲ ਹੈਗਾ ਮੈਂ ਸੱਸ ਕੁੱਟਣੀ ਦੋ ਦਾ।
ਇਹ ਰਿਸ਼ਤਾ ਵੀ ਬੜਾ ਕ੍ਰਿਸਪੀ ਹੈ ਜੀ, ਕੱਲਾ ਟਾਈਟਲ ਹੀ ਨਹੀਂ ਕ੍ਰਿਸਪੀ। ਔਰ ਇਹ ਰਿਸ਼ਤਾ ਜਦੋਂ ਘਰਾਂ ਦੇ ਵਿੱਚ ਨਿਭਦਾ ਹੈ ਤੇ ਉਹਦੇ 'ਚ ਵੀ ਬੜੀ ਕ੍ਰਿਸਪੀ ਕ੍ਰਿਸਪੀ ਚੀਜ਼ਾਂ ਹੁੰਦੀਆਂ। ਤੇ ਸਾਨੂੰ ਲੱਗਾ ਸੀ ਵੀ ਇਸ ਫਿਲਮ ਦਾ ਇਸ ਤੋਂ ਵਧੀਆ ਹੋਰ ਟਾਈਟਲ ਕੀ ਹੋ ਸਕਦਾ। ਤੁਸੀਂ ਸੁਜੈਸਟ ਕਰੋ, ਤੁਹਾਨੂੰ ਲੱਗਦਾ ਕਿ ਇਸ ਤੋਂ ਨਹੀਂ?
ਮੈਂ ਨਹੀਂ ਮੈਂ ਨੂੰਹ ਕੁੱਟਣੀ।
ਉਹ ਫਿਰ ਬਾਅਦ ਚ ਬਣਾਵਾਂਗੇ, ਪਹਿਲਾਂ ਅਸੀਂ ਅੱਠ ਦਸ ਵਾਰੀ ਸੱਸ ਕੁੱਟ ਲਈਏ, ਫਿਰ ਉਦੋਂ ਨੂੰ ਸੱਸ ਥੋੜ੍ਹੀ ਜਿਹੀ ਬਜ਼ੁਰਗ ਹੋ ਜਾਏਗੀ, ਗੋਡੇ ਹਾਂ ਗੋਡੇ ਗਾਡੇ ਰਹਿ ਜਾਣਗੇ, ਉਦੋਂ ਨੂੰ ਇਹ ਹੋਰ ਤਕੜੀ ਹੋ ਜਾਊਗੀ, ਫੇਰ ਕੁੱਟੂਗੀ।
ਕਿਉਂਕਿ ਸੱਸਾਂ ਤੇ ਭਾਰੀ ਪੈਂਦੀਆਂ ਨਾ ਨੂੰਹਾਂ ਤੇ ਹਰ ਟਾਈਮ। ਸਹੀ ਗੱਲ ਹੈ ਜੀ।
ਹਾਂਜੀ, ਬਿਲਕੁਲ ਸਹੀ ਕਹਿੰਦੇ ਪਏ। ਉਸ ਤੋਂ ਬਾਅਦ ਫਿਰ ਆਪਾਂ ਨੂੰਹ ਕੁੱਟਣੀ ਬਣਾਵਾਂਗੇ। ਐਕਚੁਅਲੀ ਹਜੇ ਕਸਰ ਰਹਿ ਗਈ ਸੀਗੀ ਨਾ ਪਹਿਲੇ ਸੱਸ ਕੁੱਟਣ 'ਚ, ਤਾਂ ਕਰਕੇ ਫਿਰ ਆਪਾਂ ਸੈਕਿੰਡ ਪਾਰਟ ਬਣਾਇਆ।
ਜ਼ਿੰਦਗੀ ਵਿੱਚ ਐਕਚੁਅਲੀ ਜੇ ਗੱਲ ਕਰੀਏ ਤੇ ਕਿਸ ਤਰ੍ਹਾਂ ਦੀ ਬੌਂਡਿੰਗ ਹੈ ਤੁਹਾਡੀ ਨੂੰਹ ਸੱਸ?
ਜੀ, ਵਧੀਆ ਬੌਂਡਿੰਗ ਹੈ, ਵਧੀਆ ਰਿਲੇਸ਼ਨ ਹੈ ਐਂਡ ਮੈਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਦੀਆਂ ਸੱਸਾਂ ਤਾਂ ਕਾਫੀ ਚੇਂਜ ਹੋ ਚੁੱਕੀ ਹੈ ਔਰ ਟਿਪੀਕਲ ਜਿਹੜਾ ਸੱਸ ਤੇ ਨੂੰਹਾਂ ਵਾਲਾ ਰਿਲੇਸ਼ਨ ਸੀਗਾ, ਕਾਫੀ ਬੈਟਰਮੈਂਟ ਹੋਇਆ ਹੈ ਹੁਣ ਤਾਂ। ਯਾ
ਤੇ ਜੇ ਇਸ ਮੂਵੀ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਦੀ ਚੀਜ਼ ਬੌਂਡਿੰਗ ਰਹੀ ਹੈ ਤੁਹਾਡੀ ਇਸ ਮੂਵੀ ਨੂੰ ਲੈ ਕੇ, ਔਰ ਕਿਸ ਤਰ੍ਹਾਂ ਦੇ ਕਰੈਕਟਰ ਵਿੱਚ ਕਿਸ ਤਰ੍ਹਾਂ ਦੀ ਕ੍ਰਿਸਪੀ ਨੈਸ ਸੀਗੀ?
ਬਿਲਕੁਲ ਵੀ ਨਹੀਂ ਬੌਂਡਿੰਗ ਸਾਡੀ
ਸਾਡੀ ਫਿਲਮ 'ਚ ਤਾਂ ਬਿਲਕੁਲ ਬੌਂਡਿੰਗ ਨਹੀਂ ਰਹੀ, ਔਨ ਸਕਰੀਨ ਤਾਂ ਬਿਲਕੁਲ ਵੀ ਨਹੀਂ ਹੈ। Yes, off screen by God's grace ਅੱਛੀ ਬੌਂਡਿੰਗ ਹੈ। ਤੇ ਬਾਕੀ ਜੇ ਮੈਂ ਗੱਲ ਕਰਾਂ ਫਿਲਮ ਦੇ ਕੈਰੈਕਟਰਸ ਦੀ ਤਾਂ ਬਹੁਤ ਹੀ ਸਾਰਿਆਂ ਨੇ ਬੜਾ ਪਿਆਰਾ ਪਿਆਰਾ ਕੰਮ ਕੀਤਾ ਹੈ ਤੇ ਫਿਲਮ ਰਿਲੀਜ਼ ਹੋ ਚੁੱਕੀ ਹੈ, ਤੁਸੀਂ ਸਾਰੇ ਪਲੀਜ਼ ਜਾਓ। ਐਂਡ ਮੈਨੂੰ ਲੱਗਦਾ ਕਿ ਅਸੀਂ ਤਾਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ, ਸੋ ਹੁਣ ਤੁਹਾਡਾ ਫਰਜ਼ ਹੈ ਕਿ ਤੁਸੀਂ ਦੱਸੋ ਕਿ ਤੁਹਾਨੂੰ ਸਾਡੇ ਜਿਹੜਾ ਕੰਮ ਕੀਤਾ ਉਹ ਕਿੱਦਾਂ ਲੱਗਿਆ। ਐਂਡ
ਸੈੱਟ ਦੇ ਉੱਤੇ ਤਾਂ ਅਸੀਂ ਬਹੁਤ ਜ਼ਿਆਦਾ ਦੁਸ਼ਮਣੀ ਨਿਭਾਈ ਹੈ, ਤੁਸੀਂ ਯਕੀਨ ਕਰਿਓ। ਮਤਲਬ ਹੁਣ ਜਿਵੇਂ ਆਪਾਂ ਇਤਨਾ ਬੈਠੇ, ਇਹਨੂੰ ਤਾਂ ਮੈਂ ਲਾਗੇ ਨਹੀਂ ਸੀ ਰੜਕਣ ਦਿੰਦੀ, ਉਹ ਉੱਥੇ ਬੈਠਦੀ ਸੀ ਤੇ ਮੈਂ ਇਹਦੇ ਵੱਲ ਵੇਂਹਦੀ ਵੀ ਸੀ, ਮੈਂ ਖੋ ਹੀ ਜਾਣਾ ਤੈਨੂੰ ਨਾ ਮੈਂ, ਪਤਾ ਨਹੀਂ ਕਿਉਂ, ਮਤਲਬ ਇੰਜ ਸੀਗਾ। ਉਹ ਵਾਈਫ ਸੀ ਇਹੋ ਜਿਹੀਆਂ, ਸਾਨੂੰ ਇੰਜ ਲੱਗਦਾ ਸੀ ਕਿ ਸੱਚੀ ਮੁੱਚੀ ਦੁਸ਼ਮਣੀ ਆ ਵੀ ਚੱਕ ਦੋ ਕਿਸੇ ਤਰੀਕੇ ਵੀ ਚੱਕੀ ਜਾਂਦੀ। ਤੇ ਮਤਲਬ ਇੰਨਾ ਜ਼ਿਆਦਾ ਹੀ ਆਪਣੇ ਕਰੈਕਟਰਸ ਦੇ ਵਿੱਚ।
ਸੁਨੇਹਾ ਸੁਨੇਹਾ ਕਿਹਦੇ ਨਾਲ ਚੱਲਦੇ? ਕਿਉਂਕਿ ਅ, ਹੁਣ ਦਰਸ਼ਕ ਹੀ ਬੜੇ ਸਿਆਣੇ ਹੋ ਗਏ ਨੇ ਹਨਾ, ਕਨਸੈਪਟ ਬੇਸਡ ਫਿਲਮਾਂ ਮੰਗ ਦੀ ਡਿਮਾਂਡ ਹੈ। ਸੁਨੇਹਾ ਕੀ ਵਿੱਚ?
ਇਹ ਵਾਲਾ ਜਿਹੜਾ ਸਬਜੈਕਟ ਹੈ ਨਾ ਨੂੰਹ ਦਾ ਤੇ ਸੱਸ ਦਾ, ਇਹਦੇ ਉੱਤੇ ਵਰਕ ਹੀ ਨਹੀਂ ਸੀ ਹੋਇਆ। ਇਹੀ ਵਜ੍ਹਾ ਸੀਗੀ ਕਿ ਜਦੋਂ ਅਸੀਂ ਵਨ ਪਾਰਟ ਇਹਦਾ ਲੈ ਕੇ ਆਏ ਤੇ ਲੋਕਾਂ ਨੇ ਇੰਨਾ ਜ਼ਿਆਦਾ ਉਹਨੂੰ ਪਸੰਦ ਕੀਤਾ, ਕਿਉਂਕਿ ਫਿਲਮ ਦੇ ਵਿੱਚ ਚਲੋ ਵੀਹ ਪੱਚੀ ਪਰਸੈਂਟ ਹੋ ਸਕਦਾ ਵਾ ਕਿ ਉਹਦਾ ਮਸਾਲਾ ਹੋਵੇ, ਹੈ ਨਾ, ਓਰੀਜਨਲ ਜ਼ਿੰਦਗੀ 'ਚ ਚੀਜ਼ਾਂ ਨਾ ਹੋਣ, ਪਰ ਪੰਜ ਪਝੱਤਰ ਪਰਸੈਂਟ ਤੇ ਸਾਰੀ ਜਨਤਾ ਨੇ ਕਿਤੇ ਨਾ ਕਿਤੇ ਆਂਢ ਗੁਆਂਢ, ਰਿਸ਼ਤੇਦਾਰੀ, ਭੈਣ ਭਰਾਵਾਂ 'ਚ ਜਾਂ ਆਪ ਭੋਗੀਆਂ ਹੀ, ਇਸ ਕਰਕੇ ਉਹਨਾਂ ਨੂੰ ਜ਼ਿਆਦਾ ਅੱਛੀਆਂ ਲੱਗੀਆਂ। ਤੇ ਹੁਣ ਆਹ ਵਾਲੀ ਫਿਲਮ ਦੇ ਵਿੱਚ ਤੇ ਉਹ ਤੋਂ ਵੀ ਤਾਂ ਤਾਂ ਚੜ੍ਹਦੇ ਤੋਂ ਚੜ੍ਹਦਾ ਕੰਮ ਆ।
ਪੁਰਸ਼ ਪ੍ਰਧਾਨ ਸਾਡਾ ਸਮਾਜ ਹੈ, ਜਦੋਂ ਉਹਦੇ ਵਿੱਚ ਕੋਈ ਮਹਿਲਾ ਪ੍ਰਧਾਨ ਫਿਲਮ ਆਉਂਦੀ ਫਿਰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ?
ਨਹੀਂ, ਮੈਨੂੰ ਨਹੀਂ ਲੱਗਦਾ ਕਿ ਪੁਰਸ਼ ਪ੍ਰਧਾਨ ਸਮਾਜ ਹੈ। ਸਮਾਜ ਜਿਹੜਾ ਨਾ ਉਹ ਇਨਸਾਨ ਪ੍ਰਧਾਨ ਹੀ ਆ। ਗੱਲ ਇਹ ਵੀ ਕਿਸੇ ਘਰ ਦੇ ਵਿੱਚ ਔਰਤ ਦੀ ਜ਼ਿਆਦਾ ਚੱਲ ਜਾਂਦੀ, ਕਿਤੇ ਮਰਦ ਦੀ ਜ਼ਿਆਦਾ ਚੱਲ ਜਾਂਦੀ।
ਇਹ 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 ਮੂਵੀ ਵਿੱਚ ਤੁਹਾਡਾ ਦਬਕਾ ਜ਼ਿਆਦਾ ਚੱਲਿਆ ਹੈ ਨਾ।
ਬਸ ਜੀ, ਕਦੀ ਮਾਣ ਹੀ ਨਹੀਂ ਕੀਤਾ ਆਪਣੇ ਆਪ ਤੇ।
ਦਸ ਸਾਲ ਦੀ ਸਰਪੰਚੀ ਹਟਾਉਣ ਤੋਂ ਬਾਅਦ ਜਦੋਂ ਨੂੰਹ ਸਾਹਮਣੇ ਆ ਜਾਂਦੀ ਹੈ ਇਲੈਕਸ਼ਨ ਲੜਨ ਵਾਸਤੇ, ਫਿਰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਬਸ ਫਿਰ ਮੈਂ ਇੰਨੀ ਜ਼ਿਆਦਾ ਜ਼ਹਿਰੀਲੀ ਹੋ ਜਾਂਦੀ ਆ ਵੀ ਮੈਂ ਫਿਰ ਇਹਨੂੰ ਮਾਰ ਦਿੰਨੀ, ਮਰਵਾ ਦਿੰਨੀ ਇਹਨੂੰ ਫਿਲਮ 'ਚ, ਫਿਰ ਇਹ ਭੂਤ ਬਣ ਕੇ ਆ ਜਾਂਦੀ।
ਹੂੰ ਫਿਰ ਡਰ ਲੱਗਦਾ, ਤੰਗ ਕਰਦੇ ਫਿਰ?
ਬਹੁਤ ਬਹੁਤ ਪਰੇਸ਼ਾਨ ਕੀਤਾ ਜੀ। ਬਸ ਫਿਰ ਬਾਬੇ ਸੱਦ ਕੇ ਇਹਦਾ ਕੰਮ ਕਰਵਾਉਣਾ ਪਿਆ, ਇਹ ਉਤਰਾਂ ਜਾਂਦੀ, ਭੂਤ ਬਣ ਕੇ ਆ ਕੇ ਬੜਾ ਪਰੇਸ਼ਾਨ ਕੀਤਾ ਇਹਨੇ ਮੈਨੂੰ।
ਹੂੰ
ਬਹੁਤ ਦੁਖੀ ਹੋਈ ਹਾਂ ਮੈਂ ਇਹਦੇ ਤੋਂ ਨਾ।
ਨਹੀਂ, ਇੰਨੀ ਸੋਹਣੀ ਨੂੰਹ ਹੋਵੇ ਤਾਂ ਦੁਖੀ ਹੋਣਾ ਵੈਸੇ ਜਾਇਜ਼ ਬਣਦਾ ਨਹੀਂ।
ਨਹੀਂ, ਇਹ ਵੇਖਣ ਨੂੰ ਬੜੀ ਕਿਊਟ ਹੈ ਜੀ, ਇਹਦੀਆਂ ਕਰਤੂਤਾਂ ਬਹੁਤ ਅੰਤਰ ਨੇ।
ਅੱਛਾ ਜੀ, ਸਹੀ ਗੱਲ ਹੈ ਜੀ।
ਹੋਰ ਕੀ, ਤੁਸੀਂ ਜੋ ਫਿਲਮ ਦੇਖੋਗੇ ਨਾ ਤੁਹਾਨੂੰ ਪਤਾ ਲੱਗੇਗਾ ਕਿਵੇਂ ਮੈਂ ਇਹਨਾਂ ਦੀ ਨੱਕ 'ਚ ਦਮ ਕੀਤਾ ਹੋਇਆ ਹੈ, ਮਰਨ ਤੋਂ ਪਹਿਲਾਂ ਵੀ ਤੇ ਮਰਨ ਤੋਂ ਬਾਅਦ ਵੀ।
ਬਾਅਦ ਵੀ ਇਹ ਇਹ ਗੱਲ ਕੀ ਹੈ, ਇਹ ਦੋ ਚਾਰ ਦਿਨ ਪਹਿਲੇ ਫਿਲਮ ਆਉਂਦੀ ਹੁੰਦੀ ਪ੍ਰਮੋਸ਼ਨ ਵਾਸਤੇ ਟੀਮ, ਅੱਜ ਫਿਲਮ ਰਿਲੀਜ਼ ਹੋ ਚੁੱਕੀ ਤੇ ਤੁਸੀਂ ਅੱਜ ਆਏ ਹੋ।
ਯਾ ਜੀ, ਅੱਜ ਸਾਡੀ ਫਿਲਮ ਰਿਲੀਜ਼ ਹੋਈ ਹੈ। ਅੰਮ੍ਰਿਤਸਰ ਇੰਨੀ ਪਵਿੱਤਰ ਧਰਤੀ ਹੈਗੀ ਹੈ, ਸੋ ਸਾਡਾ ਇੱਥੇ ਆ ਕੇ ਮੱਥਾ ਟੇਕਣਾ ਤਾਂ ਬਣਦਾ ਸੀਗਾ ਨਾ, ਤਾਂ ਕਰਕੇ ਅਸੀਂ ਜ- ਅ, ਕਿਹਾ ਕਿ ਚਲੋ ਜੀ, ਜਿਹੜੀ ਪੋਸਟ ਪ੍ਰੋਮੋਸ਼ਨ ਵਾਲਾ ਹੁੰਦਾ, ਆਪਾਂ ਕਿਉਂ ਨਾ ਅੰਮ੍ਰਿਤਸਰ ਦਰਬਾਰ ਸਾਹਿਬ ਮੱਥਾ ਟੇਕ ਕੇ ਫਿਰ ਆਪਾਂ ਸ਼ੁਰੂਆਤ ਕਰੀਏ।
ਕੋਈ ਡਾਇਲੌਗ ਜਿਹੜਾ ਦਿਲ ਦੇ ਬਿਲਕੁਲ ਕਰੀਬ ਹੋਵੇ।
ਇੱਕ ਸਾਡਾ ਡਾਇਲੋਗ ਹੈਗਾ ਮੈਮ ਜੀ।
ਅੱਛਾ ਜੀ, ਚਲੋ।
ਸੱਪ 'ਚ ਇੱਕ ਸੱਸਾ ਹੁੰਦਾ, ਸੱਸ 'ਚ ਦੋ। ਸੱਪ ਨਾਲੋਂ ਵੱਧ ਜ਼ਹਿਰ ਆ ਮੇਰੇ 'ਚ, ਤੇਰਾ ਕੀ ਬਣੂਗਾ?
ਸੱਸੇ ਨੀ ਬਾਰਾਂ ਤਾਲੀਏ, ਮੈਂ ਤੇਰਾਂ ਤਾਲੀ ਆਈ।
ਬਹੁਤ ਵਧੀਆ ਬੌਂਡਿੰਗ ਹੈ ਨਾ, ਉਸ ਤਰ੍ਹਾਂ ਜੇ ਜ਼ਿੰਦਗੀ ਵਿੱਚ ਗੱਲ ਕਰੀਏ ਤਾਂ ਸੱਸ ਨੂੰ ਦੀ ਵੈਸੇ ਕਾਫੀ ਜ਼ਿਆਦਾ ਵਧੀਆ ਬੌਂਡਿੰਗ ਹੋ ਵੀ ਜਾਂਦੀ ਹੈ ਨਾ।
ਜੀ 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 ਬਿਲਕੁਲ। ਅੱਜ ਨਾਲੋਂ ਮੈਂ ਗੱਲ ਕਰਾਂ, ਅ, ਪਹਿਲਾਂ ਨਾਲੋਂ ਕਾਫੀ ਚੀਜ਼ਾਂ ਚੇਂਜ ਹੋਈਆਂ। ਹੁਣ ਤਾਂ ਸੱਸਾਂ ਵੀ ਐ ਨੂੰਹਾਂ ਵੀ ਐਜੂਕੇਟਿਡ ਵੀ ਹੈ, ਤੇ ਅੱਜ ਕੱਲ੍ਹ ਤਾਂ ਸੱਸਾਂ ਵੀ ਕਹਿੰਦੀਆਂ ਨੂੰਹਾਂ ਨੂੰ ਕਿ ਤੁਸੀਂ ਵੀ ਕੰਮ ਕਰੋ, ਤੇ ਮਤਲਬ ਸਾਰਾ ਕੁਝ ਸਾਂਭਦੀਆਂ ਅੱਜ ਕੱਲ੍ਹ। ਉਹ ਚੀਜ਼ ਪਹਿਲੇ ਵਾਲੀ ਨਹੀਂ ਰਹੀ, ਬੌਂਡਿੰਗ ਇਨਕਰੀਜ਼ ਹੋ ਚੁੱਕੀ ਹੈ, ਅੰਡਰਸਟੈਂਡਿੰਗ ਵੱਧ ਚੁੱਕੀ ਹੈ, ਤੇ ਅੱਜ ਕੱਲ੍ਹ ਤਾਂ ਸੱਸਾਂ ਤੇ ਨੂੰਹਾਂ ਸਹੇਲੀਆਂ ਵਾਂਗ ਰਹਿੰਦੀਆਂ, ਮੈਨੂੰ ਤਾਂ ਇਹੀ ਲੱਗਦਾ।
ਜੋ ਸੋਚ ਕੇ ਫਿਲਮ ਬਣਾਈ ਗਈ ਹੈ ਉਹ ਪਿਆਰ ਮਿਲੇਗਾ ਫਿਲਮ ਨੂੰ?
ਮਿਲ ਰਿਹਾ ਜੀ, ਸਾਡੇ ਖਿੜੇ ਹੋਏ ਚਿਹਰੇ ਨਹੀਂ ਤੁਹਾਨੂੰ ਦੱਸ ਰਿਹਾ ਕਿ ਅੱਜ ਸਵੇਰ ਦੀ ਅਸੀਂ ਬਾਰ-ਬਾਰ ਦੇਖ ਰਹੇ ਕਿਹੜੇ ਸ਼ਹਿਰ ਦੇ ਵਿੱਚ ਕਿੰਨੀਆਂ ਸੀਟਾਂ ਬੁੱਕ ਜਾ ਰਹੀਆਂ, ਕਿਹੜਾ ਹਾਲ ਬੁੱਕ ਜਾ ਰਿਹਾ।
ਮਿਲ ਰਿਹਾ ਜੀ, ਹੋ ਗਏ ਸਾਡੇ ਹਾਊਸਫੁੱਲ ਜਾ ਰਹੇ ਹੈ।
ਸਾਡੇ ਖਿੜੇ ਚਿਹਰੇ, ਸਾਡੀ ਬਾਡੀ ਲੈਂਗੁਏਜ, ਸਾਡਾ ਉਤਸ਼ਾਹ ਜਿਹੜਾ ਇਹ ਤੁਹਾਨੂੰ ਦੱਸ ਨਹੀਂ ਰਿਹਾ ਕਿ ਅਸੀਂ ਜਿਹੜੀ ਮਿਹਨਤ ਕੀਤੀ ਹੈ ਰੱਬ ਨੇ ਉਹਨੂੰ ਭਾਗ ਲਾਇਆ ਜੀ। ਸਭ ਥਾਵਾਂ ਤੇ ਹਾਊਸਫੁੱਲ ਚੱਲ ਰਿਹਾ, ਬਿਲਕੁਲ ਸੁਪਰ
ਸੁਪਰ ਡੁਪਰ।
ਬਿਲਕੁਲ।
ਡੁਪਰ।
ਐਂਡ ਮੋਰ ਓਵਰ ਕੱਲਾ ਪੰਜਾਬ ਤੋਂ ਨਹੀਂ ਪਿਆਰ ਮਿਲ ਰਿਹਾ, ਬਾਹਰੋਂ ਦੀ ਆਲ ਓਵਰ ਦਾ ਵਰਲਡ ਸਾਨੂੰ ਆਪਾਂ ਦੇਖ ਰਹੇ ਹਾਂ, ਲਾਲ ਜਾ ਰਹੀਆਂ ਸਾਰੀਆਂ ਉਹ ਦਿੱਲੀ ਦਿੱਲੀ ਤੋਂ ਵੀ ਈਵਨ ਕੀ ਆ।
ਹੁਣੇ ਹੁਣੇ ਦੇਖਿਆ ਸੀ, ਹਾਂ ਦਿੱਲੀ ਤੋਂ ਹੁਣੇ ਮੈਂ ਕੈਨੇਡਾ ਚੈੱਕ ਕੀਤਾ, ਪੂਰੇ ਪੂਰਾ ਦੇਖੋ ਅੱਜ ਫਰਾਈਡੇ ਆ, ਪੂਰਾ ਹਾਲ ਬੁੱਕ, ਇੱਕ ਸੀਟ ਨਹੀਂ ਖਾਲੀ ਉੱਥੇ।
ਹਾਂਜੀ, ਬਿਲਕੁਲ
ਹੁਣੇ ਕੈਨੇਡਾ ਚੈੱਕ ਕੀਤਾ।
ਫਿਰ ਫਿਰ ਬਹੁਤ ਅ, ਹੁੰਦਾ ਨਾ ਜੀ, ਮਨ ਨੂੰ ਸਕੂਨ ਹੁੰਦਾ ਨਾ ਜਦੋਂ ਐਸੀ ਫਿਲਮ ਤੇ ਮਿਹਨਤ ਕੀਤੀ ਹੋਵੇ ਤੇ ਫਿਲਮ ਜਦੋਂ ਕਾਮਯਾਬ ਹੋ ਜਾਂਦੀ, ਫਿਰ ਸਕੂਨ ਬੜਾ ਮਿਲਦਾ।
ਜੀ, ਬਹੁਤ ਜ਼ਿਆਦਾ ਸਕੂਨ ਮਿਲਦਾ ਹੈ। ਮੈਨੂੰ ਲੱਗਦਾ ਬੀਇੰਗ ਆਰਟਿਸਟ ਸਾਡੇ ਲਈ ਇਸ ਤੋਂ ਵੱਡਾ ਅਵਾਰਡ ਹੈ ਹੀ ਨਹੀਂ ਕੋਈ। ਐਂਡ ਮੋਰ ਓਵਰ ਜਦੋਂ ਇੱਕ ਚੰਗੀ ਚੀਜ਼ ਬਣੀ ਹੋਵੇ, ਇੱਕ ਵਧੀਆ ਫਿਲਮ ਬਣੀ ਹੋਵੇ ਤੇ ਜਦੋਂ ਲੋਕ ਉਹਨੂੰ ਪਿਆਰ ਦੇ ਰਹੇ ਹੋਣ। ਮੈਨੂੰ ਹਜੇ ਵੀ ਯਾਦ ਹੈ ਜਦੋਂ ਪਾਰਟ ਵਨ ਸਾਡਾ ਇਹਨਾਂ ਸੁਪਰ ਡੂਪਰ ਹਿੱਟ ਹੋਇਆ ਸੀ ਨਾ, ਅਸੀਂ ਥੀਏਟਰ ਵਿਜ਼ਿਟ ਕਰਨ ਜਾਂਦੇ ਸੀਗੇ ਤੇ ਜਿਵੇਂ ਹੀ ਸਾਰੇ ਆਉਂਦੇ ਸੀ ਨਾ ਆਡੀਅੰਸ, ਕਈ ਜਿਹੜੀਆਂ ਸੱਸਾਂ ਵਾਲੀ ਜਿਹੜੀ ਏਜ ਦੀ ਮਿਡਲ ਏਜ ਲੇਡੀਜ਼ ਹੁੰਦੀਆਂ ਨਾ, ਉਹ ਦੇਖ ਕੇ ਮੈਨੂੰ ਲਿਟਰਲੀ ਹੱਗ ਕਰ ਲੈਂਦੀਆਂ ਸੀ ਤੇ ਉਹ ਰੋਣ ਲੱਗ ਜਾਂਦੀਆਂ ਸੀਗੀਆਂ। ਮਤਲਬ ਇੰਨਾ ਪਿਆਰ, ਇਹ ਪੈਸਾ ਐਂਡ ਆਲ ਇਹ ਕੁਝ ਵੀ ਨਹੀਂ ਹੈ, ਇਹ ਜਿਹੜਾ ਪਿਆਰ ਮਿਲਦਾ ਨਾ ਆਡੀਅੰਸ ਵੱਲੋਂ, ਇਹ ਬਹੁਤ ਮਤਲਬ ਰੂਹ ਨੂੰ ਸਕੂਨ ਦੇਣ ਵਾਲਾ ਹੁੰਦਾ ਹੈ।
ਤੇ ਕਿੰਨਾ ਕੁ ਐਕਸਪੀਰੀਅੰਸ ਵਧੀਆ ਰਿਹਾ? ਨਿਰਮਲ ਰਿਸ਼ੀ ਨੇ ਮੈਮ ਨੇ ਵਿੱਚ ਨਾਲ ਨਾਲ ਕਰਮਜੀਤ ਅਨਮੋਲ ਵੀ ਨੇ, ਮੈਮ Anita Devgan ਵੀ ਨਾਲ ਨੇ, ਕਿਸ ਤਰ੍ਹਾਂ ਦਾ?
ਜੀ, ਇੰਨੀ ਮਹਾਨ ਸ਼ਖਸੀਅਤਾਂ ਨਾਲ ਕੰਮ ਕਰਕੇ ਤਾਂ ਹਮੇਸ਼ਾ ਹੀ ਬਹੁਤ ਜ਼ਿਆਦਾ ਵਧੀਆ ਫੀਲ ਹੁੰਦਾ। ਮੈਂ ਆਪਣੇ ਆਪ ਨੂੰ ਬਹੁਤ ਬਲੈਸਡ ਫੀਲ ਕਰਦੀ ਹਾਂ ਕਿ ਮੈਨੂੰ ਇਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਤੇ ਇਹ ਤਾਂ ਹਾਸੇ ਹਾਸੇ ਵਿੱਚ ਵੀ ਨਾ, ਹਾਸੀਆਂ ਖੇਡੀਆਂ 'ਚ ਵੀ ਕੋਈ ਐਸੀ ਗੱਲ ਕਰ ਦਿੰਦੇ ਹੈ, ਉਹਦੇ 'ਚ ਵੀ ਕੁਛ ਨਾ ਕੁਛ ਵਧੀਆ ਹੀ ਦੇਖਣ ਨੂੰ ਮਿਲਦਾ, ਵਧੀਆ ਹੀ ਸੁਣਨ ਨੂੰ, ਸਿੱਖਣ ਨੂੰ ਮਿਲਦਾ ਹੈ।
ਅੱਛਾ, ਇੱਕ ਇਕੱਠੀ ਅਪੀਲ ਕਰ ਦਿਓ ਜਿਹੜੇ ਹਜੇ ਤੱਕ ਤਾਂ ਸਰੋਤੇ ਦੇਖਣ ਨਹੀਂ ਗਏ ਫਿਲਮ, ਉਹਨੂੰ ਕੀ ਕਹਿਣਾ?
ਯਾ
ਦੇਖੋ ਵੀ ਜਿਹੜੇ ਤੇ ਲੋਕ ਇਹ ਸੋਚਦੇ ਨੇ ਵੀ ਸਾਡੇ ਘਰਾਂ 'ਚ ਸਿਆਪੇ ਪੈ ਰਹਿਣ, ਲੜਾਈਆਂ ਹੁੰਦੀਆਂ ਰਹਿਣ, ਲੋਕੀ ਕੋਠਿਆਂ ਦੇ ਉੱਤੇ ਚੜ੍ਹ ਕੇ ਛਤਰੀਆਂ ਲੈ ਲੈ ਕੇ ਵਿਹੜਿਆਂ ਦੇ ਵਿੱਚ ਵੇਂਹਦੇ ਰਹਿਣ ਵੀ ਕਿਆ ਨਜ਼ਾਰਾ ਲੱਗਾ ਵਾ, ਲੜਾਈਆਂ ਹੋਣ ਡਈਆਂ ਨੇ, ਉਹ ਤੇ ਬਿਲਕੁਲ ਫਿਲਮ ਨਾ ਵੇਖਣ ਜਾਇਓ, ਕਿਉਂਕਿ ਜੇ ਤੁਸੀਂ ਵੇਖਣ ਚੱਲ ਗਏ ਤੇ ਤੁਸੀਂ ਬਦਲ ਕੇ ਆ ਜਾਣਾ, ਫਿਰ ਇਹ ਲੜਾਈਆਂ ਬੰਦ ਹੋ ਜਾਣੀਆਂ, ਫਿਰ ਇਹ ਤਮਾਸ਼ੇ ਬੰਦ ਹੋ ਜਾਣੇ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਬੰਦ ਹੋ ਜਾਣ ਤੇ ਫਿਰ ਜਾਓ ਮੇਰੇ ਵੀਰ, ਵੇਖੋ ਟਿਕਟਾਂ ਲਓ।
ਸਾਰੇ ਜਣੇ ਇਕੱਠੇ ਜਾਓ, ਜਿਵੇਂ ਕਿ ਮੈਮ ਨੇ ਕਿਹਾ ਤੁਹਾਡੇ ਜਿਹੜੇ ਤਮਾਸ਼ੇ ਸਭ ਬੰਦ ਹੋ ਜਾਣੇ ਹੈ। ਚਲੋ ਫਿਰ ਵੀ ਜੋਕਸ ਅਪਾਰਟ, ਤੁਹਾਨੂੰ ਇੱਕ ਬਹੁਤ ਵਧੀਆ ਮੈਸੇਜਸ ਮਿਲਣਗੇ। ਹੋਰ ਵੀ ਕਾਫੀ ਇੱਦਾਂ ਦੇ ਸੋਸ਼ਲ ਮੁੱਦੇ ਜਿਹੜੇ ਆਪਾਂ ਫਿਲਮ 'ਚ ਛੇੜੇ ਨੇ, ਐਂਡ ਐਂਟਰਟੇਨਮੈਂਟ ਤਾਂ ਹੈ ਹੀ ਹੈ, ਉਹਦੇ ਨਾਲ ਨਾਲ ਇਮੋਸ਼ਨਸ ਨੇ, ਪੋਲੀਟੀਕਲ ਡਰਾਮਾ ਹੈ, ਹੋਰਰ ਕਾਮੇਡੀ ਵੀ ਹੈ। ਸੋ ਜਾਓ ਸਾਰੇ, ਫਿਲਮ ਰਿਲੀਜ਼ ਹੋ ਚੁੱਕੀ ਹੈ, ਸੋ ਭਰਪੂਰ ਪਿਆਰ ਦਿਓ ਸਾਨੂੰ।
ਬਿਲਕੁਲ ਜੀ, ਫਿਲਮ ਜਿਹੜੀ ਕਿ ਅੱਜ ਰਿਲੀਜ਼ ਹੋ ਚੁੱਕੀ ਹੈ ਤੇ ਭਰਪੂਰ ਅ, ਪਿਆਰ ਵੀ ਮਿਲ ਰਿਹਾ ਹੈ। ਔਰ ਅ, ਜਿਹੜੇ ਕਿ ਗੱਲ ਕਰ ਲਈਏ ਨੀ ਮੈਂ ਸੱਸ ਕੁੱਟਣੀ, ਉਹ ਸੁਪਰ ਡੁਪਰ ਹਿੱਟ ਰਹੀ ਸੀ, ਤਾਂ ਹੁਣ ਨੀ ਮੈਂ ਸੱਸ ਕੁੱਟਣੀ ਦੋ ਵੀ ਜਿਹੜੀ ਕੀ ਹੈ ਉਹ ਵੀ ਕਾਫੀ ਜ਼ਿਆਦਾ ਸੁਪਰ ਡੁਪਰ ਹਿੱਟ ਰਹਿਣ ਵਾਲੀ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।